ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਕਠਿਆਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਉੱਤਮ ਵੀਰ ਹੋਣਾ ਕੋਲ। ਅੱਜ ਤੁਹਾਨੂੰ ਟੌਪ ਦੀਆਂ ਕੋਈ ਤਿੰਨ ਝੋਟੀਆਂ ਦਿਖਾਵਾਂਗੇ, ਚੰਗੇ ਰਿਕਾਰਡ ਵਾਲੀਆਂ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਵੇਂਹਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਵੀਰ ਕੋਲ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ, ਤੁਸੀਂ ਸੁਣਾਓ?
ਚਲੋ ਵੀਰ, ਹਾਂਜੀ ਵਧੀਆ ਵਧੀਆ ਵੀਰ ਜੀ, ਕਿਰਪਾ ਹੀ ਚਾਹੀਦੀ ਜੀ।
ਚਲੋ ਵਧੀਆ ਚਾਹੀਦਾ ਜੀ। ਹਾਂਜੀ, ਵਧੀਆ ਵਧੀਆ, ਸਭ ਠੀਕ ਠਾਕ ਜੀ।
ਹੋਰ ਸੁਣਾਓ ਫਿਰ? ਚਲੋ ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਆਪਣਾ ਉੱਤਮ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਜੇ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਵੀਰ ਜੀ।
ਠੀਕ
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਅੱਜ ਫਿਰ ਕਿੰਨੇ ਪਸ਼ੂ ਆ ਗਏ ਆਪਣੇ ਕੋਲ?
ਅੱਜ ਵੀਰ ਜੀ ਪਸ਼ੂ ਤਾਂ ਹੈਗੇ ਪੰਜ ਤੇ ਦੋ ਤੁਹਾਡੇ ਆਉਣ ਤੋਂ ਪਹਿਲਾਂ ਵੇਚੇ ਆ, ਤੇ ਅੱਜ ਤਿੰਨ ਪਸ਼ੂ ਗਾਏ ਨਗੀਨੇ ਨੇ ਤਿੰਨੇ, ਫਿਰ ਦੋ ਸੂਏ ਸਵਾਏ ਤੇ ਸਿਰੇ ਦੇ ਆ।
ਹਾਂਜੀ ਹਾਂਜੀ। ਨਗੀਨੇ ਆ ਚੰਗੇ, ਸਾਫ ਸੁਥਰੇ, ਸਾਫ ਸੁਥਰੇ।
ਇੱਕ ਝੋਟੀ ਸਰਬਾ ਗੱਭਣ ਆ ਗਈ ਜੇ, ਦੋ ਸੂਈਆਂ ਸਵਾਈਆਂ।
ਸਹੀ ਗੱਲ ਆ ਵੀਰ, ਵੇਖੋ ਝੋਟੀ, ਥਣ ਥਣ ਥੁਣ ਵੇਖੋ ਜੀ।
ਵੇਖੋ ਢਿੱਲਾਂ ਵੇਖੋ ਝੋਟੀ ਦੀਆਂ ਕਿਤੇ, ਅਜੇ ਹਫਤਾ ਲੈਂਦੀ ਆ, ਚੰਗੀਆਂ ਪੰਡਾਂ ਪਾਏ ਝੋਟੀ ਥੱਲੇੋਂਗੇ। ਹਾਂਜੀ ਹਾਂਜੀ, ਵੱਡੇ ਕੱਦ ਕਾਠ ਵਾਲੀ ਸਿੰਗਲ ਹੱਡੀ ਜੇ ਆ, ਪਤਲੀ ਚਮੜੀ ਦੀ ਝੋਟੀ ਆ।
ਠੀਕ ਆ ਵੀਰ ਜੀ, ਠੀਕ ਆ ਜੀ। ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ। ਚੰਗੀ ਟੌਪ ਦੀ ਹੈ ਨਾ ਜੀ। ਖੋਲ ਕੇ, ਹਾਂ,
ਖੋਲ ਕੇ ਵਿਖਾਉਂਦੇ ਕਰੀ, ਫੇਰ ਕਰਦੇ ਗੱਲਬਾਤ ਝੋਟੀ ਬਾਰੇ। ਪਹਿਲਾਂ ਇੱਕ ਵਾਰੀ ਚੈੱਕ ਕਰਨ ਕੱਲਾ ਕੱਲਾ ਅੰਗ ਝੋਟੀ ਦਾ, ਸਿਫਰਾ ਸਿੰਗ ਲੱਗਾ ਜੇ,
ਫੁੱਲ ਵੱਡੀ ਆ ਫੁੱਲ। ਸਹੀ ਗੱਲ ਆ ਜੀ। ਹਾਂਜੀ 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 ਹਾਂਜੀ। ਵੇਖੋ ਵੀਰ ਜੀ, ਥੱਲੇ ਤੇ ਵੀਰ ਜੀ ਫਿਰ ਇਹ ਪੰਡਾ ਪਾਊਗੀ ਹਨਾ ਜੀ।
ਪੰਡਾ ਹੀ ਪਾ ਦੇ ਥੱਲੇ ਵੀ।
ਠੀਕ ਹੈ ਜੀ। ਚੰਗੀ ਸਾਂਭੀ ਕਿੰਨੇ ਚੰਗੀ ਹੈ ਨਾ ਇਹ।
ਸਾਂਭੀ ਆ ਵੀਰ ਜੀ, ਥਾਣ ਥੁਣ ਚੰਗਾ ਸਵਾਦੀ ਲੱਗਾ, ਬਾਕੀ ਚੀਪਾ ਆਉਂਦਾ ਲੱਪ ਲੱਪ ਤੇ ਗਰੰਟੀ ਵਾਲੀ ਝੋਟੀ ਆ।
ਸਹੀ ਗੱਲ ਆ ਜੀ। ਠੀਕ ਆ ਜੀ।
ਹਾਂਜੀ ਹਾਂਜੀ, ਅਸਲ ਦੁੱਧ ਵਾਲੀ ਝੋਟੀ ਆ ਵੀਰ ਜੀ, ਡੇਅਰੀ ਵਾਲੀ ਆ,
ਅਸਲ ਦੁੱਧ ਵਾਲੀ ਹੈ ਨਾ ਇਹ। ਠੀਕ ਆ ਜੀ। ਚੰਗੀ ਝੋਟੀ ਆ ਵੀਰ ਜੀ, ਸਾਫ ਸੁਥਰੀ, ਫੁੱਲ ਕੱਦ ਵਜਣ ਚੰਗੀ, ਜਿਹਨੂੰ ਕਹਿ ਦਿੰਦੇ ਹਨਾ ਟੌਪ ਕੁਆਲਿਟੀ ਵਾਲਾ ਉਹ ਮਾਲ ਆ।
ਟੌਪ ਕੁਆਲਿਟੀ ਦੀ ਝੋਟੀ ਆ ਵੀਰ ਜੀ।
ਠੀਕ ਆ ਜੀ। ਇਹਦਾ ਫਿਰ ਵੀਰ ਜੀ ਰੇਟ ਆਪਾਂ ਕਰਨਾ ਜਾਇਜ਼ ਜਾਇਜ਼।
ਰੇਟ ਵੀਰ ਜੀ ਵੇਖੋ, ਜਿੱਦਾਂ ਝੋਟੀ ਆ ਤਾਂ ਤੇ ਆ ਗਈ ਨਾ ਹਫਤੇ ਤੱਕ, ਉਸ ਦਿਨ ਦਾ ਮੁੱਲ ਹੋਰ ਦਾ ਹੋਰ ਹੋ ਜਾਣਾ, ਤੇ ਹਰ ਕਿਸੇ ਵੀਰ ਨੂੰ ਦੇਖਣਾ ਥੱਲੇ ਪੰਡਾਂ ਬੱਧੀਆਂ ਨੇ।
ਹਾਂਜੀ ਹਾਂਜੀ। ਹੋਏ ਨਾ। ਪੰਡਾ ਵਧੀਆ ਸਹੀ।
ਪਰ ਅਸੀਂ ਕਹਿੰਦੇ ਜੇ ਕਿ ਵੀਰ ਨੇ ਕੋਈ ਪੰਜ ਸੱਤ ਦਿਨ ਹਫਤਾ ਸਾਂਭਣੀ ਹੈ ਜਾ ਕੇ, ਤੇ ਉਹਨੇ ਆਪਾਂ ਨੂੰ ਛੱਡ ਕੇ ਦਈਏ ਛੋੜ।
ਬਿਲਕੁਲ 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 ਬਿਲਕੁਲ।
ਤੇ ਬਾਕੀ ਅੱਜ ਮੁੱਲ ਕਰਾਉਣ ਨੂੰ ਭਾਵੇਂ ਦਾ ਇੱਕ ਪੰਜ ਕਰਾ ਲਓ, ਲੱਖ ਕਰਾ ਲਓ, ਪਰ ਨਹੀਂ ਆਪਾਂ ਮੁੱਲ ਨਹੀਂ ਕਰਨਾ, ਦੇਣ ਵਾਲੀ ਝੋਟੀ ਦੀ ਗੱਲ ਕਰਨੀ ਹੈ।
ਹਾਂਜੀ ਹਾਂਜੀ।
ਨੱਬੇ ਹਜ਼ਾਰ ਦੀ ਝੋਟੀ ਦੇਣਾ ਵੀਰ ਜੀ, ਨੱਬੇ ਹਜ਼ਾਰ ਦੀ।
ਨੱਬੇ ਹਜ਼ਾਰ ਦੀ ਕਰ ਦਈਏ ਥੋੜਾ ਬਹੁਤਾ ਮਾਨਤਾਨ।
ਨਹੀਂ ਥੋੜਾ ਬਹੁਤਾ ਨਹੀਂ ਜਿੰਨਾ ਹੋਏਗਾ ਵੱਧ ਤੋਂ ਵੱਧ ਕਰਾਂਗੇ ਵੀਰ ਮਾਨ, ਥੋੜੇ ਬਹੁਤੇ ਦਾ ਕੀ ਹੋਇਆ, ਤੁਸੀਂ ਦੱਸ ਦਿਓ ਜੇ ਹੈਗਾ ਤੇ।
ਅੱਛਾ, ਚਲੋ ਠੀਕ ਹੈ, ਦੋ ਹਜ਼ਾਰ ਹੀ ਛੱਡ ਦਈਏ।
ਨਹੀਂ ਵੀਰ ਦੋ ਨਹੀਂ, ਫਿਰ ਸਾਨੂੰ ਜ਼ਿਆਦਾ ਬਚਦੇ ਥੋੜੇ ਜਿਹੇ, ਕਮਾਈ ਰੱਖਣੀ ਪਤਲੀ ਤੇ ਕੰਮ ਇਹਦਾ ਚੱਲੀ ਜਾਏ।
ਆਹਾਂ ਹਾਂ, ਕੰਮ ਚੱਲੀ ਜਾਵੇ।
ਪੰਜਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਪੰਜਾਸੀ ਹਜ਼ਾਰ ਦੀ।
ਹਾਂਜੀ, ਤੇ ਕਰਦੀ ਹੋਰ ਗੁੰਜਾਇਸ਼ ਬਿਆਸੀ ਦੀ ਚੱਲਣ ਦਾ ਥੋੜਾ ਸੌਦਾ ਰਾਤੀ ਮਾੜਾ ਦੇਈ ਜਾਣਾ, ਵੱਡੀ ਝੋਟੀ ਆ, ਵੀਰ ਕੋਈ ਲੱਭਦਾ ਰਹੇਗਾ ਇਹ ਪਰ ਨਹੀਂ ਲੱਭਦੀ।
ਲਓ ਵੀਰ ਜੀ, ਪੰਜਾਸੀ ਹਜ਼ਾਰ। ਲਓ ਜੀ, ਬਿਆਸੀ ਦੀ। ਪਰ ਵੀਰ ਜੀ ਲੱਭਦੀ ਨਹੀਂ ਝੋਟੀ ਬਿਆਸੀ ਦੀ।
ਵੇਖੋ ਕਾਲੇ ਰੰਗ ਦੀ ਝੋਟੀ, ਪੰਡਾਂ ਪਈਆਂ, ਬਿਆਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਸਹੀ ਗੱਲ ਆ ਵੀਰ, ਬਿਆਸੀ ਹਜ਼ਾਰ ਦੀ ਝੋਟੀ ਲੱਭਦੀ ਨਹੀਂ ਹੈ।
ਤੇ ਇੱਕ ਹਫ਼ਤੇ ਤੱਕ ਸਾਂਭ ਕੇ ਕੋਈ ਵੀਰ ਮੈਂ ਲੱਖ ਰੁਪਏ ਦੇ ਵੱਟ ਲੇ।
ਸਹੀ ਗੱਲ ਆ ਵੀਰ ਜੀ, ਪੱਕੀ ਪੱਕੀ ਗੱਲ ਆ।
ਗਾਂ ਦਿਨੋਂ ਦਿਨੇ ਤੁਹਾਨੂੰ ਵੀ ਰੋਜ਼ ਵੀਡੀਓ ਪਾਉਂਦੇ ਆ, ਬਾਜ਼ਾਰ ਦਾ ਲੈਵਲ ਵੀ ਗਾਂਹ ਚੁੱਕਿਆ ਜਾਣ ਡਿਆ ਤੇ ਡੰਗਰ ਦਿਨੋਂ ਦਿਨ ਲੱਭਣੇ ਨਹੀਂ ਗਿਆ ਹੈਗੇ।
ਚੁੱਕਿਆ ਜਾਣ ਡਿਆ, ਚੁੱਕਿਆ ਜਾਣ ਡਿਆ, ਡੰਗਰ ਲੱਭਣ ਨਹੀਂ ਡਿਆ ਜੀ।
ਜੋ ਰੇਟ ਅੱਜ ਆ, ਕੱਲ ਨੂੰ ਉਦੋਂ ਹੋਰ ਵਧਿਆ ਹੁੰਦਾ, ਪਰਸੋਂ ਹੋਰ ਵਧਿਆ ਹੁੰਦਾ।
ਬਿਲਕੁਲ ਹੀ ਜਾਇਜ਼ ਰੇਟ ਬਿਆਸੀ ਹਜ਼ਾਰ ਦਾ ਵੀਰ ਜੀ ਕੀ ਆਉਣ ਡਿਆ।
ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਣ ਤਾਣ ਹੋਏਗਾ ਤਾਂ ਕਰਾਂਗੇ ਝੋਟੀ ਦਾ।
ਹਾਂਜੀ ਹਾਂਜੀ, ਅੱਸੀ ਅੱਸੀ ਪੰਜਾਸੀ ਪੰਜਾਸੀ ਹਜ਼ਾਰ ਤੋਂ ਥੱਲੇ ਤੇ ਕੋਈ ਤੋਕੜ ਗੱਭਣ ਨਹੀਂ ਦੇਣ ਡਿਆ।
ਵੱਡੀ ਝੋਟੀ, ਭਲੀ ਝੋਟੀ, ਕੱਲੀ ਹਾਥੀ ਚ ਆਉਣ ਵਾਲੀ ਆ। ਕੋਈ ਵੀਰ ਇਹ ਨਾ ਸਮਝੇ ਵੀ ਜੋੜਾ ਲੈ ਜਾਂਗੇ।
ਸਹੀ ਗੱਲ ਹੈ, ਫੁੱਲ ਵੱਡੀ ਆ ਥੱਲਿਓਂ, ਫੁੱਟ ਫੁੱਟਬਾਲ ਹੀ ਆ ਥੱਲਿਓਂ।
ਫੁੱਲ ਵੱਡਾ ਸਾਈਜ਼ ਆ, ਭਲੀ ਜੋੜੀ, ਪੂਰੀ ਝੋਟੀ ਆ ਤੇ ਥਣ ਦਾ ਗੈਪ ਵਿਖਾਓ, ਚਾਰੇ ਵਿਰਲ ਤੇ ਥਣ ਲੱਗੇ, ਕੱਲੀ ਕੱਲੀ ਵਿਰਲ ਤੇ।
ਸਹੀ ਗੱਲ ਆ ਜੀ, ਸਹੀ ਗੱਲ ਆ, ਚੰਗੀ ਟੌਪ ਦੀ ਝੋਟੀ।
ਹਾਂਜੀ, ਪਹਿਲਾਂ ਤੋੜ ਕੇ ਵਿਖਾਉਣੇ ਝੋਟੀ ਇਹ ਵੀ, ਫਿਰ ਸੂਈ ਸਵਾਈ ਦੁੱਧ ਤੇ ਝੋਟੀ ਆ।
ਠੀਕ ਆ ਜੀ, ਚੰਗੀ ਟੌਪ ਦੀ ਝੋਟੀ ਹੈ ਨਾ ਜੀ।
ਹਾਂਜੀ ਹਾਂਜੀ, ਵੱਡੀ ਆ ਜੀ, ਛੋਟੀ ਨਾ ਕੋਈ ਵੀਰ ਸਮਝੇ।
ਸਹੀ ਗੱਲ ਆ ਜੀ,
ਇੱਥੇ ਕੋਈ ਆਏਗਾ ਪਸੰਦ ਉਹਦੇ ਵੀ ਜ਼ਰੂਰ ਆਏਗੀ ਝੋਟੀ ਜਿੱਡੀ ਹੋਊਗੀ।
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਜਿਉਂ ਜਿਉਂ ਮੈਲੇ ਦੇ ਦੁੱਧ ਤੇ ਜਾਈ ਤੇ ਕੱਚਾ ਦੁੱਧ ਹੋਣਾ ਹਨਾ ਇਹ।
ਅਜੇ ਅਜੇ ਹਾਂਜੀ, ਦੁੱਧ ਚੱਲੇਗੀ ਝੋਟੀ ਹੋਰ।
ਹਾਂਜੀ ਹਾਂਜੀ, ਉਦੋਂ ਖੁੱਲੀ ਜਾਊਗੀ ਥੱਲੇ ਹਨਾ ਜੀ।
ਹਾਂਜੀ ਹਾਂਜੀ
ਚੱਲ ਪੁੱਤ, ਚੰਗੀ ਝੋਟੀ ਦੁੱਧ ਵਾਲੀ। ਰੇਟ ਫਿਰ ਇਹਦਾ ਵੀ ਜਾਇਜ਼ ਜਿਹਾ ਹੀ।
ਵੀਰ ਜੀ, ਤੁਸੀਂ ਆਪ ਸਿਆਣੇ ਜੇ, ਵੇਖੋ ਜਿੱਦਾਂ ਝੋਟੀ ਦਾ ਪਲ ਜੁੜਿਆ, ਕਿਸੇ ਵੀਰ ਨੇ ਸੇਵਾ ਕੀਤੀ ਆ, ਕੋਈ ਖੁਰਾਕ ਕੋਈ ਫੀਡ ਖਲ ਚਾਰੀ ਆ, ਤਿਆਰ ਹੋਈ ਆ।
ਹਾਂਜੀ, ਕੀਤੀ ਕੀਤੀ,
ਬਾਕੀ ਐਡੇ ਪਸ਼ੂ ਨੂੰ ਤਿਆਰ ਕਰਨ ਤੇ ਖਰਚਾ ਜ਼ਰੂਰ ਚੜਦਾ ਆ, ਪਰ ਉਹ ਖਰਚਾ ਮਿਲਦਾ ਨਹੀਂ ਹੈਗਾ ਵੀਰ ਨੂੰ ਅੱਜ ਕੱਲ।
ਬਿਲਕੁਲ ਬਿਲਕੁਲ, ਚੜਦਾ ਵੀਰ ਜੀ, ਬਿਲਕੁਲ ਸਹੀ ਗੱਲ ਹੈ।
ਤੇ ਆਪਾਂ ਤੇ ਲਿਆਂਦੀ ਹੁੰਦੀ ਮੁੱਲ, ਤੇ ਆਪਾਂ ਨੇ ਕੋਈ ਹਜ਼ਾਰ ਪੰਜ ਸੌ ਰੁਪਏ ਦੇ ਦੇਣੀ।
ਬ
ਬਾਕੀ ਝੋਟੀ ਵੇਖੋ ਥੱਲਿਆਂ ਵੀ ਸਾਫ ਸੁਥਰੀ ਆ, ਕੋਈ ਭਲ ਨਹੀਂਗੀ, ਬਿਲਕੁਲ ਸਾਫ ਲੇਵੇ ਦੀ ਝੋਟੀ ਆ।
ਬਿਲਕੁਲ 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 ਜੀ ਬਿਲਕੁਲ।
ਤੇ ਮੁੱਲ ਕਰਾਉਣ ਨੂੰ ਇਹਦਾ ਭਾਵੇਂ ਇੱਕ ਪੰਜ ਇੱਕ ਦਸ ਕਰਾ ਲਓ, ਇਹ ਵੀ ਨੱਬੇ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਨੱਬੇ ਹਜ਼ਾਰ ਦੀ ਕਰਾਂਗੇ ਵੀਰ ਜੀ।
ਹਾਂਜੀ, ਅੱਛਾ ਨੱਬੇ ਹਜ਼ਾਰ ਦੀ ਕਰ ਦਈਏ ਮਾਨ ਤਾਨ ਥੋੜਾ ਬਹੁਤ।
ਮਾਨ ਤਾਨ ਕੋਈ ਨਹੀਂ ਕਰਨਾ, ਇੱਥੇ ਆਏਗੇ ਤਾਂ ਮਾਨ ਤਾਨ ਹੋਣਗੇ ਤੇ ਹੁਣ ਵੀ ਹੋਣਗੇ।
ਹਾਂ, ਮਾਨ ਤਾਨ ਮਾਨ ਤਾਨ ਹੋਣਗੇ।
ਪੰਜ ਹਜ਼ਾਰ ਹੀ ਹੋਰ ਛੱਡ ਦਾਂਗੇ ਵੀਰ ਜੀ, ਪਚਾਸੀ ਹਜ਼ਾਰ ਦੀ ਦੇ, ਪਚਾਸੀ ਹਜ਼ਾਰ ਦੀ ਵਿੱਚ ਦੇ ਦਾਂਗੇ।
ਅੱਛਾ ਪਚਾਸੀ ਹਜ਼ਾਰ ਦੀ। ਲਓ ਜੀ, ਪਚਾਸੀ ਹਜ਼ਾਰ ਦੀ ਚੰਗੀ ਵੱਡੀ ਝੋਟੀ ਆ।
ਤੇ ਨਹੀਂ ਤੇ ਵੀਰ ਮੈਂ ਕਹਿੰਦਾ ਇੱਕ ਹੋਰ ਕੰਮ ਕਰ ਦਈਏ, ਵੇਖੀ ਜਾਂਦੇ ਭਾਵੇਂ ਘਾਟਾ ਤੇ ਭਾਵੇਂ ਵਾਧਾ, ਉਹਦਾ ਵੀ ਬਿਆਸੀ ਤੇ ਇਹਦਾ ਵੀ ਬਿਆਸੀ, ਜਿਹੜੀ ਚੰਗੀ ਲੱਗਦੀ ਉਹ ਵੀਰ ਕੋਈ ਲੈ ਜਾਏ।
ਹਾਂਜੀ, ਅੱਛਾ ਬਿਆਸੀ ਬਿਆਸੀ ਹਜ਼ਾਰ ਦੀਆਂ ਹੀ ਦੋਵੇਂ।
ਦੋਵੇਂ ਜਿਹੜੀ ਚੰਗੀ ਲੱਗੇਗੀ ਉਹ ਵੀਰ ਕੋਈ ਖੋਲ ਲੇ।
ਹਾਂ, ਨਜ਼ਾਰੇ ਬੰਨ ਤੇ ਅੱਜ ਤੇ।
ਜੇ ਜੋੜਾ ਹੀ ਕਿਸੇ ਵੀਰ ਨੇ ਖੜਨਾ ਨਾ, ਚਾਰ ਹਜ਼ਾਰ ਦੀ ਹੋਰ ਛੋੜ ਹੋਏਗੀ ਉਹਨੂੰ।
ਹਾਂਜੀ, ਅੱਸੀ ਦੀਆਂ ਹੀ
ਅੱਸੀ ਅੱਸੀ ਦੇ ਪੰਜ ਜੋੜੇ ਪਿੱਛੇ, ਕੋਈ ਕੱਲੀ ਪਿੱਛੇ ਨਾ ਆਖੇ ਵੀਰ, ਜੋੜੇ ਪਿੱਛੇ ਚਾਰ ਹਜ਼ਾਰ ਦੀ ਹੋਰ ਛੋੜ ਹੋਏਗੀ।
ਕੱਲੇ ਹੀ ਪਿੱਛੇ ਨਹੀਂ ਜੋੜੇ ਹੁੰਦੇ।
ਕਿਉਂਕਿ ਕਈ ਵੀਰ ਭਰਾ ਸੰਗਰੂਰ ਤੋਂ, ਮਾਨਸਾ ਤੋਂ, ਹਰਿਆਣੇ ਤੋਂ ਹੀ ਫੋਨ ਆਪਾਂ ਨੂੰ ਆਉਂਦੇ ਆ।
ਠੀਕ, ਬਿਲਕੁਲ ਬਿਲਕੁਲ। ਕਿਰਾਇਆ ਕਿਰਾਇਆ ਮਤਲਬ ਕਿ ਅਸੀਂ ਛੱਡ ਦੇ।
ਹਾਂ, ਉਹਨਾਂ ਦਾ ਜਿਹੜਾ ਲੈਸ ਹੋ ਜੇ ਕਿਰਾਇਆ ਉਹਨਾਂ ਹੋਰ।
ਬਸ ਬਸ,
ਲੋਕੀ ਤੇ ਇੱਧਰ ਹਰਿਆਣੇ ਲਿਆਉਣ ਡੇ, ਸਾਡੀਆਂ ਉਧਰ ਜਾਣ ਡੀਆਂ ਜੇ ਸੱਚ ਪੁੱਛਦੇ।
ਜਾਣ ਡੀਆਂ ਜਾਣ ਡੀਆਂ ਜੀ।
ਹਾਂਜੀ, ਪਰ ਪੰਜਾਬ ਤੁਹਾਡੇ ਚਰਨ ਰਹਿੰਦੀਆਂ ਨੇ।
ਚਲੋ ਵੀਰ ਜੀ, ਵੀਰਾਂ ਭਰਾਵਾਂ ਕਰਕੇ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ ਆ ਤੀਜੇ ਨੰਬਰ ਤੇ ਝੋਟੀ ਸੂਈ ਸਵਾਈ ਜੇ, ਜਿਹੜਾ ਨੁਕਸੇ ਨਾ ਡੰਗਰ ਜੇ ਆਪਾਂ ਵੀਰ ਇੱਥੇ ਦੱਸ ਕੇ ਦੇਣਾ ਆ, ਲੁਕਾ ਗਿਆ ਸਚਾਈ ਦਾ ਸੌਦਾ ਅੱਜ ਝੂਠ ਮਾਰ ਕੇ ਦੇ ਦਾਂਗੇ ਤੇ ਕੱਲ ਨੂੰ ਫਿਰ ਕੰਮ ਬਹੁਤੇ ਲੰਮੀ ਦੇਰ ਨਹੀਂ ਚੱਲਦਾ ਹੈਗਾ।
ਹਾਂਜੀ ਹਾਂਜੀ, ਸੱਚਾਈ ਦਾ ਕੰਮ ਬਿਲਕੁਲ। ਮਜ਼ਾ ਮਜ਼ਾ ਵੀਰ ਜੀ ਤਾਂ ਦੋਹਰੇ ਵਾਰੀ ਗਾਹਕ ਆਏ।
ਦੋਹਰੇ ਆਏ ਝੋਟੀ 'ਚ ਨੁਕਸ ਵੀ ਕੋਈ ਨਹੀਂ ਹੈਗਾ, ਸਿਰਫ ਥਣ ਇੱਕ ਭਾਰਾ ਵੀਰ ਰੱਖਦੀ ਹੈ ਥੋੜਾ ਜਿਹਾ।
ਹਾਂਜੀ, ਅੱਛਾ
ਕੋਈ ਵੀਰ ਜਾ ਕੇ ਨਾ ਆਖੇ ਵੀ ਥਣ ਮੋਟਾ ਆ, ਦੁੱਧ ਪੂਰਾ ਚਵਾ ਪਸਮਾ ਵਧੀਆ, ਸਿਰਫ ਥਣ ਵੇਖਣ ਨੂੰ ਭਾਰਾ ਰੱਖਦੀ ਆ, ਬਾਕੀ ਹੋਰ ਕੋਈ ਫਾਲਟ ਨਹੀਂ।
ਅੱਛਾ ਅੱਛਾ, ਥਣ ਭਾਰਾ ਰੱਖਦੀ। ਠੀਕ ਆ, ਠੀਕ ਆ, ਠੀਕ ਆ।
ਉਹਦੇ ਕਰਕੇ ਸਾਨੂੰ ਥੋੜੀ ਜਿਹੀ ਭਾਅ ਨਾ ਮਿਲੀ ਆ ਤੇ ਆਪਾਂ ਵੀ ਭਾਅ ਨਾ ਦੇ ਦੇਣੀ ਝੋਟੀ।
ਅੱਛਾ ਅੱਛਾ, ਭਾਣਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਵੇਖੋ ਵੀਰ ਜੀ, ਥਣ ਵੀਰ ਹੁਣੀ ਆਂਦੇ ਥੋੜਾ ਭਾਰਾ ਰੱਖਦੀ, ਬਾਕੀ ਕੋਈ ਧਾਰਾਂ ਧੂਰਾਂ ਦਾ ਕੋਈ ਪੂਰ ਛੱਟੇ ਦਾ ਨਾ।
ਬਾਕੀ ਫਾਲਟ ਕੋਈ ਨਹੀਂ ਕਰਨਾ, ਧਾਰਾਂ ਪੂਰੀਆਂ, ਦੁੱਧ ਪੂਰਾ, ਕੋਈ ਮਾਸਾ ਦੋ ਚਾਰ ਧਾਰਾਂ ਵੱਧ ਹੀ ਹੋਣਗੀਆਂ, ਦੂਜੇ ਥਾਂ ਨਾਲ ਘੱਟ ਨਹੀਂ ਹੁੰਦੀ।
ਠੀਕ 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 ਠੀਕ। ਬਾਕੀ ਚੰਗੀ ਝੋਟੀ ਵੀਰ ਜੀ ਹਨਾ, ਇਹ ਵੀ ਸਾਂਭੀ ਸੁੰਭੀ ਚੰਗੀ।
ਮੈਂ ਕਹਿੰਦਾ ਵੀਰ ਜਿੰਨਾ ਰੇਟ ਪਾ ਦਾਂਗੇ ਨਾ ਨਾ ਤੂੰ ਆ ਚੁੰਗ ਕੇ ਵੀ ਤੋਕੜ ਦੇ ਫੇਰ ਮੈਂ ਵੱਟ ਲੈ ਵੀਰ।
ਹਾਂਜੀ। ਅੱਛਾ,
ਹਾਂਜੀ ਹਾਂਜੀ।
ਠੀਕ ਆ ਜੀ।
ਲਓ ਦੂਜਾ ਸੂਆ ਝੋਟੀ ਆ।
ਚੰਗੀ ਝੋਟੀ ਆ ਜੀ, ਸਾਫ ਸੁਥਰੀ ਨਾਲੇ ਥੱਲਿਓਂ। ਬਸ ਵੀਰ ਹੁਣੀ ਆਂਦੇ ਕਿ ਥਣ ਪੂਰੇ ਐ ਓਕੇ ਰਿਪੋਰਟ ਆ ਨਾ ਇਹ।
ਹਾਂਜੀ, ਬਸ ਭਾਰਾ ਥਾਂ ਰੱਖਦੀ ਆ ਜਿਹੜੀ ਗੱਲ ਆ। ਬਾਕੀ ਝੋਟੀ ਦਾ ਵੇਖੋ ਪਾਲ ਜੋੜ ਪੂਰਾ, ਪਿੱਠ ਪੂਰੇ ਦੀ ਵੱਡੀ ਝੋਟੀ ਆ।
ਠੀਕ ਆ, ਸਹੀ ਗੱਲ ਆ, ਵੱਡੀ ਵੱਡੀ ਝੋਟੀ।
ਹਾਂਜੀ ਹਾਂਜੀ।
ਇਹ ਤਾਂ ਫਿਰ ਰੇਟ ਵੀਰ ਜੀ?
ਵੀਰ ਜੀ ਵੇਖੋ ਜਿੱਦਾਂ ਵੱਡੀ ਝੋਟੀ ਆ, ਮੁੱਲ ਤੇ ਇਹਦਾ ਵੀ ਲੱਖ ਨੱਬੇ ਕਰ ਦਈਏ, ਪਰ ਨਹੀਂ ਜੇ ਥਣ ਕਰਕੇ ਸਾਨੂੰ ਭਾਅ ਨਾ ਮਿਲੀ ਆ ਤੇ ਭਾਅ ਨਾ ਦੇ ਦੇਣੀ ਆ।
ਹਾਂਜੀ। ਠੀਕ ਆ ਜੀ।
ਬਾਕੀ ਜਿੰਨੇ ਦੀ ਝੋਟੀ ਦਾਂਗੇ ਨਾ ਵੀਰ, ਕੋਈ ਪੰਜ ਸੱਤ ਚਾਰ ਹਜ਼ਾਰ ਦੀ ਛੋਟ ਰੱਖ ਕੇ ਫਿਰ ਮੈਂ ਤੋਕੜ ਹੋ ਜਾਣੀ ਵੇਚ ਲੈ।
ਹਾਂਜੀ। ਠੀਕ ਆ ਜੀ।
ਇਹ ਵੀਰ ਜੀ ਪਝੱਤਰ ਹਜ਼ਾਰ ਦੀ ਦੇ ਦਈਏ,
ਕਰ ਦਈਏ ਮਾਨਦਾਨ,
ਮਾਂ ਤਾਂ ਸੱਤਰ ਦੀ ਦੇ ਦਈਏ ਵੀਰ ਜੀ
ਕਸਰ ਲੱਗਦਾ ਕੱਢਣੀ ਆ ਜੇ।
ਝੋਟੀ। ਪਰ ਜਦੋਂ ਮਰਜ਼ੀ ਕੋਈ ਵੀ ਸੂਆ ਚੁੰਗ ਕੇ ਤੋਕੜ ਗੱਭਣ ਸੱਠ ਪੈਂਹਠ ਹਜ਼ਾਰ ਦੀ ਵੇਚ ਲੇ, ਪਰ ਆਪਾਂ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੈਗੀ ਹੈਗੀ ਵੀਰ। ਪੈਂਹਠ ਹਜ਼ਾਰ ਦੀ।
ਪੈਂਹਠ ਨੌ ਲੀਟਰ ਦੁੱਧ ਗਿਣ ਲਏ ਕੋਈ, ਕੱਚਾ ਦੁੱਧ ਜਾਂ ਬੌਲਾ ਗਿਲੇ ਤਿਆਰ ਦੁੱਧ ਦੇ ਬਾਰਾਂ ਤੇਰਾਂ ਲੀਟਰ ਚਵਾਏਗੀ ਝੋਟੀ।
ਲਓ ਜੀ, ਪੈਂਹਠ ਹਜ਼ਾਰ ਦੀ ਝੋਟੀ, ਚੰਗੀ ਵੱਡੀ ਝੋਟੀ।
ਪੈਂਹਠ ਹਜ਼ਾਰ ਦੀ ਵੱਡੀ ਝੋਟੀ, ਵੱਡੀ ਝੋਟੀ ਵਿੱਚ ਦਾਂਗੇ।
ਠੀਕ ਆ ਵੀਰ ਜੀ, ਠੀਕ।
ਬਾਕੀ ਵੀ ਕੋਈ ਫੋਨ ਲਾਵੇ ਹੋਰ ਹੀ ਮਾਨਤਾਨ ਕਰਾਂਗੇ।
ਚਲੋ ਠੀਕ ਆ, ਬਾਕੀ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਵਿਖਾਓ, ਛੋਟੀ ਝੋਟੀ ਨਹੀਂ ਜਾਗੀ ਵੀਰ ਜੀ। ਹਾਂਜੀ ਹਾਂਜੀ।
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।